ਆਹ ਦੇਖ ਲਓ, ਇੰਜੈਕਸ਼ਨ ਦੇ ਕੈਪ ਪਏ ਨੇ ਇੱਥੇ, ਇੰਜੈਕਸ਼ਨ ਵੀ ਪਏ ਨੇ, ਸਰਿੰਜਾਂ ਦੀਆਂ ਡੱਬੀਆਂ ਪਈਆਂ ਨੇ ਦੇਖੋ। ਫਿਰ ਕਹਿੰਦੇ ਜੀ ਇਹ ਪਾਰਕ ਆ ਲੋਕਾਂ ਦਾ, ਕੀ ਇੱਥੇ ਲੋਕ ਆਉਣਗੇ? ਆ ਇੱਥੇ ਸ਼ਰੇਆਮ ਇੰਜੈਕਸ਼ਨ ਡਿੱਗੇ ਪਏ ਨੇ। ਚੂਹਿਆਂ ਦੀਆਂ ਜਿਹੜੀਆਂ ਖੁੱਡਾਂ ਨੇ ਉਹ ਏਡੀਆਂ ਵੱਡੀਆਂ ਵੱਡੀਆਂ ਪੁੱਟੀਆਂ ਪਈਆਂ ਨੇ। ਜਿਹੜੀ ਪਾਰਕ ਲੋਕਾਂ ਦੇ ਲਈ ਬਣੀ ਸੀ ਉਹ ਹੁਣ ਇੱਕ ਚੂਹਿਆਂ ਦੇ ਲਈ ਬਣ ਚੁੱਕੀ ਆ। यहाँ पे लोग आके सोते हो रात को?
नशा कर रहे, नशा।
क्या?
नशा कर रहे हैं।
नशा करते हैं।
ਇੱਥੇ ਜੀ ਜੋ ਵੀ ਬਹਿੰਦੇ ਆ ਉਹ ਨਸ਼ੇੜੀ ਲੋਕ ਨੇ, ਰਾਤ ਨੂੰ ਲੁੱਟਦੇ ਨੇ ਲੋਕਾਂ ਨੂੰ, ਠੀਕ ਹੈ ਜੀ। ਤੇ ਪਰਲੇ ਪਾਸੇ ਭੋਲੇ ਦਾ ਏਰੀਆ ਪੈਂਦਾ, ਉਰਲੇ ਪਾਸੇ ਆਪਣੀ ਪੱਪੀ ਛੱਪੜੀ ਦਾ ਪੈਂਦਾ। ਇਹਨਾਂ ਦਾ ਕੋਈ ਉਹ ਨਹੀਂ, ਅੰਦਰ ਪਾਣੀ ਦਾ ਸਭ ਬਣਿਆ ਹੋਇਆ, ਨਾ ਹੀ ਤਾਂ ਪਾਣੀ ਦੇ ਕੋਈ ਉਹਦੇ ਮੋਟਰ ਹੈ, ਨਾ ਹੀ ਉਹਨੂੰ। ਦੋ ਤਿੰਨ ਵਾਰੀ ਮੈਂ ਖੁਦ ਜਾ ਕੇ ਕੰਪਲੇਂਟ ਕਰਕੇ ਆਇਆ ਵੀ ਪਾਣੀ ਵਾਸਤੇ ਇਹਨਾਂ ਨੂੰ ਕੋਈ ਮੋਟਰ ਵਾਟਰ ਚਲਵਾ ਦਿਓ। ਤੁਸੀਂ ਰਾਤ ਨੂੰ ਦੇਖ ਲਓ ਇੱਥੇ ਜਿਹੜਾ ਕੋਈ ਸਵਾਰੀ ਇੱਥੇ ਰਹਿ ਜਾਂਦੀ ਰਾਤ ਨੂੰ, ਉਹਨੂੰ ਲੁੱਟ ਲੈਂਦੇ ਆ। ਸਾਡੇ ਖੁਦ ਦੇਖ ਲਓ, ਮੈਨੂੰ ਖੁਦ ਨੂੰ ਬੰਦੇ ਇੱਥੇ ਪੈ ਕੇ ਰਾਤ ਨੂੰ 2 ਵਜੇ ਦਿੱਲੀੋਂ ਆਇਆ ਮੈਨੂੰ ਆਪ। ਪੰਜਾਬ ਦੇ ਵਿੱਚ ਕੋਈ ਸੇਫਟੀ ਨਹੀਂ, ਬਿਲਕੁਲ ਵੀ ਸੇਫਟੀ ਨਹੀਂ। ਅੱਜ ਕੱਲ੍ਹ ਤਾਂ ਬਿਹਾਰ ਬਣਿਆ ਹੋਇਆ ਹੈ, ਕੋਈ ਡਰ ਨਹੀਂ ਕਿਸੇ ਨੂੰ, ਕੋਈ ਪ੍ਰਸ਼ਾਸਨ ਦਾ ਡਰ ਨਹੀਂ ਗਾ, ਠੀਕ ਹੈ ਜੀ। ਇਹ ਅੱਜ ਕੱਲ੍ਹ ਬਿਹਾਰ ਇਹੋ ਜਿਹਾ ਬਣਿਆ, ਜਿਹਨੂੰ ਮਰਜ਼ੀ ਚਿੱਟਾ ਖੋਹ ਕਰ ਲੈਣ, ਦਾਤ ਦਿਖਾਉਂਦੇ ਉਹਦੇ ਖੋਹ ਲੈਂਦੇ।
ਆਪਾਂ ਦੇਖੀ ਜੇ ਤੁਸੀਂ ਪਾਰਕ ਦੇ ਵਿੱਚ ਕਹਿ ਰਹੇ ਵੀ ਨਸ਼ੇੜੀ ਬੈਠੇ ਹੁੰਦੇ ਆ, ਪਰ ਨਾਲ ਹੀ ਪੁਲਿਸ ਦਾ ਬੂਥ ਬਣਿਆ ਹੋਇਆ, ਪੁਲਿਸ ਵਾਲਿਆਂ ਦਾ ਧਿਆਨ ਨਹੀਂ ਗਿਆ?
ਹਾਂਜੀ, ਹਾਂਜੀ, ਹਾਂਜੀ। ਕੋਈ ਧਿਆਨ ਨਹੀਂ ਜੀ, ਉਹਨਾਂ ਦਾ ਕੋਈ ਧਿਆਨ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ Pro News Punjab, ਮੈਂ ਰਣਦੀਪ ਕੌਰ। ਅੱਜ ਆਪਾਂ ਗੱਲ ਕਰਾਂਗੇ ਲੁਧਿਆਣੇ ਦੇ ਵਿਕਾਸ ਦੀ, ਲੁਧਿਆਣੇ ਦੇ ਹਾਲਾਤਾਂ ਦੀ। ਅਸੀਂ ਇੱਥੇ ਸਮਰਾਲਾ ਚੌਂਕ ਦੇ ਵਿੱਚ ਪਾਰਕ ਦੇ ਵਿੱਚ ਮੌਜੂਦ ਹੈ। ਪਾਰਕ ਬਣੀ ਹੋਈ ਹੈ ਜਿਹਦੇ ਤੇ ਲੱਖਾਂ ਕਰੋੜਾਂ ਰੁਪਏ ਜਿਹੜਾ ਖਰਚਾ ਕੀਤਾ ਗਿਆ ਵੀ ਪਾਰਕ ਨੂੰ ਜਿਹੜਾ ਵਧੀਆ ਬਣਾਇਆ ਜਾਵੇ। ਲੋਕਾਂ ਦੇ ਬੈਠਣ ਦੇ ਲਈ ਕਰੋੜਾਂ ਰੁਪਏ ਖਰਚ ਕੀਤੇ ਗਏ ਸੀ, ਪਰ ਇੱਥੇ ਹਾਲਾਤ, ਇੱਥੇ ਲੋਕ ਤਾਂ ਨਹੀਂ ਆਉਂਦੇ, ਆਉਂਦੇ ਨੇ ਇੱਥੇ ਨਸ਼ੇੜੀ। ਨਸ਼ੇੜੀ ਇੱਥੇ ਮੈਂ ਤਸਵੀਰਾਂ ਤੁਹਾਨੂੰ ਦੇਖੋ, ਇੱਥੇ ਜਿਹੜੇ ਨਸ਼ੇੜੀ ਨੇ ਇੱਥੇ ਸ਼ਰੇਆਮ ਬੈਠੇ ਨੇ, ਇੱਥੇ ਲੋਕ ਨਹੀਂ ਆਉਂਦੇ। ਇੱਥੇ ਜਿਹੜੇ ਭਿਖਾਰੀ ਨੇ ਉਹਨਾਂ ਨੇ ਆਪਣਾ ਇੱਥੇ ਰਹਿਣ ਦਾ ਟਿਕਾਣਾ ਬਣਾਇਆ ਹੋਇਆ ਵਾ, ਇੱਥੇ ਜਰੀਆ ਬਣਾਇਆ ਹੋਇਆ, ਉਹ ਇੱਥੇ ਰਹਿੰਦੇ ਨੇ। ਦੇਖੋ ਇੱਥੇ ਮੈਂ ਦਿਖਾਉਣਾ ਚਾਹੁੰਦੀ, ਇੱਥੇ ਬਿਸਤਰੇ ਲੱਗੇ ਪਏ ਨੇ। ਦੇਖੋ, आप यहीं पे रहते हो? कितने टाइम से रहते हो यहाँ पे?
2-4 महीने।
ਇਹ ਪਾਰਕ ਆ ਜਿਹੜੀ ਪੂਰੀ ਕਬਾੜਾ ਬਣੀ ਪਈ ਆ, ਜਿਹੜੇ ਇੱਥੇ ਕਰੋੜਾਂ ਰੁਪਏ ਖਰਚ ਕੀਤਾ ਗਿਆ ਗਾ, ਉਹਦਾ ਕੋਈ ਹਾਲ ਨਹੀਂ ਹੈਗਾ। ਕਰੋੜਾਂ ਰੁਪਏ ਮੈਨੂੰ ਇੱਥੇ ਦਿਖਿਆ ਲੱਗ ਨਹੀਂ ਰਿਹਾ ਹੈਗਾ ਵੀ ਇੱਥੇ ਕੋਈ ਕਰੋੜਾਂ ਰੁਪਏ ਲੱਗੇ। ਦੇਖੋ, ਇੰਜੈਕਸ਼ਨ ਵੀ ਪਏ ਨੇ, ਸਰਿੰਜਾਂ ਦੀਆਂ ਡੱਬੀਆਂ ਪਈਆਂ ਨੇ। ਦੇਖੋ, ਆਹ ਦੇਖ ਲਓ, ਇੱਥੇ ਜਿਹੜੇ ਆਹ ਇੰਜੈਕਸ਼ਨ ਦੇ ਕੈਪ ਪਏ ਨੇ ਇੱਥੇ। ਫਿਰ ਕਹਿੰਦੇ ਜੀ ਇਹ ਪਾਰਕ ਆ ਲੋਕਾਂ ਦਾ, ਕੀ ਇੱਥੇ ਲੋਕ ਆਉਣਗੇ? ਆ ਇੱਥੇ ਸ਼ਰੇਆਮ ਇੰਜੈਕਸ਼ਨ ਡਿੱਗੇ ਪਏ ਨੇ। ਦੇਖੋ, ਇਹ ਲਾਈਵ ਤਸਵੀਰਾਂ ਨੇ, ਅਸੀਂ ਕੋਈ ਆਪਣੇ ਕੋਲੋਂ ਨਹੀਂ ਬੋਲਦੇ ਵੀ ਕੀ ਇਹ ਚੀਜ਼ਾਂ ਨੇ। ਸ਼ਰੇਆਮ ਤੁਹਾਨੂੰ ਨਾਲ ਦੀ ਨਾਲ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਇੰਜੈਕਸ਼ਨ ਦੇ ਨਾਲ ਇੰਜੈਕਸ਼ਨ ਦੇ ਕੈਪ ਪਏ ਨੇ, ਪਰ ਇੱਥੇ ਕਿਸੇ ਦਾ ਵੀ ਧਿਆਨ ਨਹੀਂ। ਕੀ ਲੱਗਦਾ ਵੀ ਇਹ ਜਿਹੜੀ ਪਾਰਕ ਹੈ ਜਿੱਥੇ ਲੋਕ ਨਸ਼ੇੜੀ ਆ ਕੇ ਬੈਠਦੇ ਨੇ, ਉੱਥੇ ਆਮ ਪਬਲਿਕ ਆ ਸਕਦੀ ਆ? ਇੱਥੇ ਜੇਕਰ ਆਪਾਂ ਸਵਾਲ ਕਰੀਏ ਜਿਹੜੇ ਕਰੋੜਾਂ ਰੁਪਏ ਨੇ, ਕੀ ਉਹ ਨਸ਼ੇੜੀਆਂ ਦੇ ਰਹਿਣ ਲਈ ਬਣੇ ਨੇ, ਕੀ ਉਹ ਨਸ਼ੇੜੀਆਂ ਨੂੰ ਨਸ਼ਾ ਕਰਨ ਲਈ ਬਣੇ ਹੋਏ ਨੇ, ਜਾਂ ਫਿਰ ਉਹ ਲੋਕਾਂ ਦੇ ਜਿਹੜੇ ਜਿਹੜੇ ਇੱਥੇ ਮੰਗਦੇ ਨੇ ਉਹਨਾਂ ਦੇ ਸੌਣ ਦੇ ਲਈ ਬਣਾਏ ਹੋਏ ਨੇ? ਪਰ ਇੱਥੇ ਧਿਆਨ ਨਹੀਂ ਕਿਸੇ ਦਾ। ਲੋਕ ਤਾਂ ਇੱਥੇ ਆਉਂਦੇ ਨੇ, ਪਰ ਨਹੀਂ ਆਉਂਦੇ ਹੈਗੇ, ਪਰ ਇੱਥੇ ਮੈਂ ਕਹਾ ਚੂਹੇ ਜ਼ਰੂਰ ਆਉਂਦੇ ਨੇ। ਦੇਖੋ, ਚੂਹਿਆਂ ਦੀਆਂ ਜਿਹੜੀਆਂ ਖੁੱਡਾਂ ਨੇ, ਉਹ ਏਡੀਆਂ ਵੱਡੀਆਂ ਵੱਡੀਆਂ ਫੁੱਟੀਆਂ ਪਈਆਂ ਨੇ ਵੀ ਇਹ ਚੂਹਿਆਂ ਦਾ ਘਰ ਬਣਿਆ ਪਿਆ। ਜਿਹੜੀ ਪਾਰਕ ਲੋਕਾਂ ਦੇ ਲਈ ਬਣੀ ਸੀ, ਉਹ ਹੁਣ ਇੱਕ ਚੂਹਿਆਂ ਦੇ ਲਈ ਬਣ ਚੁੱਕੀ ਆ। ਇੱਥੇ ਹੋਰ ਵੀ ਹਾਲਾਤ ਦਿਖਾਉਣਾ ਚਾਹੁੰਦੇ ਆ, ਇੱਥੇ ਤਸਵੀਰਾਂ ਦਿਖਾ ਰਹੇ ਆ ਵੀ ਕਿੱਦਾਂ ਇੱਥੇ ਦੇਖੋ ਵੀ ਕਿੰਨਾ ਇੱਥੇ ਗਾਹ ਪਿਆ ਹੋਇਆ, ਕਿੰਨੀ ਪਾਰਕ ਦੀ ਹਾਲਾਤ ਆ ਜਿਹੜੀ ਉਹ ਖਰਾਬ ਹੋ ਚੁੱਕੀ ਆ। ਦੇਖੋ, ਇੱਥੇ ਦੇਖੋ ਬਿਸਤਰੇ ਆ, ਬਿਸਤਰੇ ਪਏ ਨੇ। ਆਹ ਦੇਖੋ, ਆਹ ਬੂਟਿਆਂ ਦਾ ਹਾਲ ਦੇਖ ਲਓ। ਜੇਕਰ ਪਾਰਕ ਦੇ ਵਿੱਚ ਕਰੋੜਾਂ ਰੁਪਇਆ ਲੱਗਿਆ ਗਾ ਤਾਂ ਉਹ ਕਰੋੜਾਂ ਰੁਪਏ ਲਾਉਣ ਦਾ ਇਹ ਤਾਂ ਹੈਗਾ ਸੀ ਵੀ ਉਹਦੀ ਸਾਫ਼ ਸਫਾਈ ਕੀਤੀ ਜਾਵੇ, ਜਿਹੜਾ ਕਰੋੜਾਂ ਰੁਪਇਆ ਲੱਗਿਆ ਉਹਦਾ ਮੁੱਲ ਪਾਇਆ ਜਾਵੇ, ਲੋਕਾਂ ਦੇ ਲਈ ਵਧੀਆ ਚੀਜ਼ ਬਣਾਈ ਜਾਵੇ। ਇੱਥੇ ਇਹ ਪਤਾ ਚੱਲਿਆ ਗਾ ਵੀ ਇੱਥੇ ਜਿਹੜੇ ਚੋਰ ਨੇ ਜਾਂ ਨਸ਼ੇੜੀ ਨੇ, ਉਹ ਇੱਥੇ ਆ ਕੇ ਬੈਠਦੇ ਨੇ, ਜਿਹਦੇ ਡਰ ਤੋਂ ਲੋਕ ਵੀ ਇੱਥੇ ਨਹੀਂ ਆਉਂਦੇ ਹੈਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਹ ਪਾਰਕ ਦੀਆਂ। यहाँ पे लोग आके सोते हैं रात को? नशेड़ी भी आते हैं, सुना है यहाँ पे आते हैं।
नशा करे नशा।
क्या?
नशा कर रहे हैं।
नशा करते हैं? पुलिस वाले नहीं आते यहाँ पे?
मैं तो हालत है रे पर।
आते नहीं हो?
ना।
ਤਾਂ ਬੱਚੇ ਨੇ ਵੀ ਕਿਹਾ ਵੀ ਹਾਂ, ਜਿਹੜੀ ਪਾਰਕ ਇਹਦੇ ਵਿੱਚ ਨਸ਼ੇੜੀ ਆ ਜਿਹੜੇ ਸ਼ਰੇਆਮ ਆਉਂਦੇ ਨੇ। ਉਹ ਸਾਹਮਣੇ ਇੱਕ ਪਾਸੇ ਮੈਂ ਦਿਖਾਈ ਪੁਲਿਸ ਵਾਲਿਆਂ ਦਾ ਬੂਥ ਵੀ ਬਣਿਆ ਹੋਇਆ ਗਾ, ਪਰ ਇੱਥੇ ਪੁਲਿਸ ਵਾਲਿਆਂ ਦਾ ਧਿਆਨ ਪਤਾ ਨਹੀਂ ਕਿਉਂ ਨਹੀਂ ਜਾ ਰਿਹਾ, ਉਹਨਾਂ ਦੁਆਰਾ ਕਾਰਵਾਈ ਪਤਾ ਨਹੀਂ ਕਿਉਂ ਨਹੀਂ ਕੀਤੀ। ਇੱਥੇ ਇੱਕ ਹੈਰਾਨੀ ਵਾਲੀ ਗੱਲ ਇਹ ਵੀ ਆ ਵੀ ਉਹ ਸਾਹਮਣੇ ਪਾਰਕ ਦੇ ਸਾਹਮਣੇ ਬਿਲਕੁਲ ਇੱਕ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈਗਾ। ਦੇਖ, ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਹਦੇ ਬਾਵਜੂਦ ਵੀ ਇੱਥੇ ਜਿਹੜੇ ਨਸ਼ੇੜੀ ਨੇ ਉਹ ਸ਼ਰੇਆਮ ਨਸ਼ਾ ਕਰਦੇ ਨੇ। ਤਾਂ ਸਾਡੇ ਨਾਲ ਇਸ ਮੌਕੇ ਸਮਰਾਲਾ ਚੌਂਕ ਦੇ ਪ੍ਰਧਾਨ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਉਹਨਾਂ ਦਾ ਇਹਦੇ ਬਾਰੇ ਕੀ ਕਹਿਣਾ ਹੈਗਾ। ਪਹਿਲਾਂ ਤਾਂ ਸਵਾਗਤ Pro News Punjab
welcome.
Sir, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਆਹ ਪਾਰਕ ਬਣੀ ਹੋਈ ਹੈ ਸਮਰਾਲਾ ਚੌਂਕ ਦੇ ਵਿੱਚ ਲੋਕਾਂ ਦੇ ਬੈਠਣ ਦੇ ਲਈ, ਕਰੋੜਾਂ ਰੁਪਏ ਲੱਗਾ ਹੋਇਆ, ਕੀ ਲੱਗਦਾ ਵੀ ਇੱਥੇ ਲੋਕ ਆ ਕੇ ਬੈਠਦੇ ਨੇ?
ਹਾਂਜੀ, ਇੱਥੇ ਜੀ ਜੋ ਵੀ ਬਹਿੰਦੇ ਆ ਉਹ ਨਸ਼ੇੜੀ ਲੋਕ ਨੇ, ਰਾਤ ਨੂੰ ਲੁੱਟਦੇ ਨੇ ਲੋਕਾਂ ਨੂੰ, ਠੀਕ ਹੈ ਜੀ। ਤੇ ਪਰਲੇ ਪਾਸੇ ਭੋਲੇ ਦਾ ਏਰੀਆ ਪੈਂਦਾ, ਉਰਲੇ ਪਾਸੇ ਆਪਣੀ ਪੱਪੀ ਛਾਪੜੀ ਦਾ ਪੈਂਦਾ। ਇਹਨਾਂ ਦਾ ਕੋਈ ਉਹ ਨਹੀਂ, ਅੰਦਰ ਪਾਣੀ ਦਾ ਸਭ ਬਣਿਆ ਹੋਇਆ, ਨਾ ਹੀ ਤਾਂ ਪਾਣੀ ਦੇ ਕੋਈ ਉੱਥੇ ਮੋਟਰ ਹੈ, ਨਾ ਹੀ ਉਹਨੂੰ। ਦੋ ਤਿੰਨ ਵਾਰੀ ਮੈਂ ਖੁਦ ਜਾ ਕੇ ਕੰਪਲੀਟ ਕਰਕੇ ਆਇਆ ਵੀ ਪਾਣੀ ਵਾਸਤੇ ਇਹਨਾਂ ਨੂੰ ਕੋਈ ਮੋਟਰ ਵਾਟਰ ਚਲਵਾ ਦਿਓ, ਇਹਨਾਂ ਨੂੰ ਕੋਈ ਸੁਣਵਾਈ ਨਹੀਂ ਕੀਤੀ।
ਆਮ ਲੋਕਾਂ ਦੀ ਸਰਕਾਰ ਆ, ਉਹ ਤਾਂ ਕਹਿੰਦੇ ਸੀ ਆਮ ਲੋਕਾਂ ਦੀ ਸੁਣਵਾਈ ਹੋਊਗੀ, ਤੁਸੀਂ ਕਹਿੰਦੇ ਸੁਣਵਾਈ ਨਹੀਂ।
ਕੋਈ ਸਰਕਾਰ ਸਰਕੂਰ ਨਹੀਂ ਜੀ, ਇਹ ਮੈਂ ਸਿੱਧਾ ਕੀਤੀ ਗੱਲ ਕਿ ਕੋਈ ਸਰਕਾਰ ਨਹੀਂ ਗੀ ਜਿਹੜੀ ਆ। ਆਹ ਤੁਸੀਂ ਰਾਤ ਨੂੰ ਦੇਖ ਲਓ, ਇੱਥੇ ਜਿਹੜਾ ਕੋਈ ਸਵਾਰੀ ਇੱਥੇ ਰਹਿਣ ਦੀ ਰਾਤ ਨੂੰ ਉਹਨੂੰ ਲੁੱਟ ਲੈਂਦੇ ਆ। ਸਾਡੇ ਖੁਦ ਦੇਖ ਲਓ, ਮੈਨੂੰ ਖੁਦ ਨੂੰ ਬੰਦੇ ਇੱਥੇ ਪੈ ਕੇ ਰਾਤ ਨੂੰ 2 ਵਜੇ ਦਿੱਲੀੋਂ ਆਇਆ, ਮੈਨੂੰ ਆਪ ਕੋਈ ਹੈ ਨਹੀਂ।
ਸੇਫਟੀ ਹੈਗੀ ਇੱਥੇ ਆਪਣੇ ਪੰਜਾਬ ਦੇ ਵਿੱਚ?
ਕੋਈ ਕੋਈ ਸੇਫਟੀ ਹੈ ਨਹੀਂ ਪੰਜਾਬ ਦੇ ਵਿੱਚ, ਕੋਈ ਸੇਫਟੀ ਹੈ ਨਹੀਂ, ਬਿਲਕੁਲ ਵੀ ਸੇਫਟੀ ਹੈ ਨਹੀਂ। ਅੱਜ ਕੱਲ੍ਹ ਤਾਂ ਬਿਹਾਰ ਬਣਿਆ ਹੋਇਆ ਹੈ, ਕੋਈ ਡਰ ਨਹੀਂ ਕਿਸੇ ਨੂੰ, ਕੋਈ ਪ੍ਰਸ਼ਾਸਨ ਦਾ ਡਰ ਨਹੀਂ ਗਾ, ਠੀਕ ਹੈ ਜੀ। ਇਹ ਅੱਜ ਕੱਲ੍ਹ ਬਿਹਾਰ ਇਹੋ ਜਿਹਾ ਬਣਿਆ, ਜਿਹਨੂੰ ਮਰਜ਼ੀ ਕੁੱਤਾ ਖੋ ਕਰ ਲੈਣ, ਦਾਤ ਦਿਖਾਉਂਦੇ ਉਹਦੇ ਖੋਹ ਲੈਂਦੇ।
ਆਪਾਂ ਤੇ ਦੇਖੀ ਜੇ ਤੁਸੀਂ ਪਾਰਕ ਦੇ ਵਿੱਚ ਕਹਿ ਰਹੇ ਹੋ ਵੀ ਨਸ਼ੇੜੀ ਬੈਠੇ ਹੁੰਦੇ ਆ, ਪਰ ਨਾਲ ਹੀ ਪੁਲਿਸ ਦਾ ਬੂਥ ਬਣਿਆ ਹੋਇਆ, ਪੁਲਿਸ ਵਾਲਿਆਂ ਦਾ ਧਿਆਨ ਨਹੀਂ ਗਿਆ?
ਹਾਂਜੀ ਹਾਂਜੀ ਹਾਂਜੀ। ਕੋਈ ਧਿਆਨ ਨਹੀਂ ਜੀ ਉਹਨਾਂ ਦਾ, ਕੋਈ ਧਿਆਨ ਨਹੀਂ। ਅਸੀਂ 50 ਵਾਰੀ, ਮੈਨੂੰ 17 ਸਾਲ ਇੱਥੇ ਹੋ ਗਏ, ਮੈਂ ਤਾਂ ਆਈ ਕੋ ਦੇਖਦਾ ਰਿਹਾ।
ਕੀ ਗੱਲ, ਧਿਆਨ ਕਿਉਂ ਨਹੀਂ ਗਿਆ? ਤੁਹਾਨੂੰ ਫਿਰ ਕੋਈ ਤਨਖਾਹ ਨਹੀਂ ਮਿਲਦੀ ਮੈਨੂੰ ਲੱਗਦਾ ਇਹਨਾਂ ਨੂੰ।
ਤਨਖਾਹ ਤੁਹਾਨੂੰ ਸਭ ਮਿਲਦਾ, ਇਹ ਕੰਮ ਇਦਾਂ ਦਾ ਹੀ ਹੈ ਸਭ, ਤੁਹਾਨੂੰ ਪਤਾ ਹੀ ਹੈ।
ਜੇ ਤਨਖਾਹ ਮਿਲਦੀ ਹੈ, ਫਿਰ ਕੰਮ ਕਾਹਤੋਂ ਨਹੀਂ ਕਰਦੇ ਹੈਗੇ?
ਬਸ ਇਦਾਂ ਹੀ ਹੈ ਜੀ, ਤੁਹਾਨੂੰ ਪਤਾ ਹੀ ਹੈ।
ਪੰਜਾਬ ਦਾ ਸੁਧਾਰ ਹੋਊਗਾ?
ਨਾ ਜੀ ਨਾ, ਮੁਸ਼ਕਲ ਆ, ਬਹੁਤ ਮੁਸ਼ਕਲ ਆ।
ਬਹੁਤ ਮੁਸ਼ਕਲ ਆ ਜੀ। ਤੁਸੀਂ ਆਪ ਹੀ ਦੇਖਦੇ ਹੋ, ਤੁਸੀਂ ਪੱਤਰਕਾਰ ਹੋ, ਰੋਜ਼ ਅਖਬਾਰ ਭਰੀ ਹੁੰਦੀ ਆ, ਕੋਈ ਕਿੱਥੋਂ ਕੀ ਲੁੱਟ ਲਿਆ, ਕੋਈ ਕੀ ਵੜ ਲਿਆ, ਕੋਈ ਕੀ ਕਰਤਾ, ਸ਼ਰੇਆਮ ਗੋਲੀਬਾਰੀ ਚੱਲ ਰਹੀ ਹੈ। ਮਾਹੌਲ ਬਹੁਤ ਖਰਾਬ ਹੈ।
ਸਰਕਾਰਾਂ ਨੂੰ ਲਾਸਟ ਵਿੱਚ ਕੀ ਅਪੀਲ ਕਰਦੇ?
ਕੁਛ ਨਹੀਂ ਅਪੀਲ ਕਰਨੀ ਚਾਹੁੰਦੀ, ਇਹ ਤਾਂ ਸਰਕਾਰ ਜਿਹੜੀ ਆਈ ਹੈ ਮਹਾਂ ਬੇਕਾਰ ਸਰਕਾਰ।
ਬਦਲਾਅ ਆਇਆ ਨਹੀਂ?
ਬਦਲਾਅ ਤਾਂ ਬਿਲਕੁਲ ਨਹੀਂ ਹੈ। ਬਦਲਾਅ ਦੇ ਚਾਅ ਦੇ ਤਾਂ ਕੀਤਾ ਹੀ ਲੋਕਾਂ ਨੇ ਵੀ ਇੱਕ ਵਾਰੀ ਦੇਖ ਲਈ ਉਹਨੂੰ ਵੋਟਾਂ ਪਾ ਕੇ, ਲੇਕਿਨ ਬੇੜਾ ਗਰਕ ਕਰਤਾ।
ਝਾੜੂ ਨੇ ਸਫਾਈ ਨਹੀਂ ਕੀਤੀ ਹੈਗੀ?
ਨਾ ਨਾ, ਸਫਾਇਆ ਤਾਂ ਹੁਣ ਹੋ ਜੀ ਸਫਾਇਆ।
ਲੱਗਦਾ 2027 ਦੇ ਵਿੱਚ ਆਮ ਆਦਮੀ ਪਾਰਟੀ ਜਾਊ ਦੁਬਾਰਾ?
ਨਾ ਨਾ, ਪੱਕਾ ਪੱਕਾ ਜਾਊ ਜੀ, ਪੱਕਾ ਗਰੰਟੀ ਹੈ।
ਸੋ ਇਹ ਸਨ ਸਾਡੇ ਨਾਲ ਪ੍ਰਧਾਨ ਜੀ, ਜਿਨ੍ਹਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਬਦਲਾਅ ਦਾ ਨਾਅਰਾ ਲੈ ਕੇ ਆਈ ਸੀ, ਬਦਲਾਅ ਹੋਏਗਾ, ਪਰ ਬਦਲਾਅ ਤਾਂ ਨਹੀਂ ਹੋਇਆ। ਹੁਣ 2027 ਦੇ ਵਿੱਚ ਆਮ ਆਦਮੀ ਪਾਰਟੀ ਦਾ ਜ਼ਰੂਰ ਬਦਲਾਅ ਹੋ ਜਾਏਗਾ। ਅੱਜ ਤੁਹਾਨੂੰ ਸਮਰਾਲਾ ਚੌਂਕ ਦੀ ਪਾਰਕ ਦੇ ਹਾਲਾਤ ਦਿਖਾਏ ਨੇ, ਜਿਹਦੇ ਤੇ ਸਰਕਾਰ ਦੇ ਦੁਆਰਾ ਕਰੋੜਾਂ ਰੁਪਏ ਖਰਚ ਕੀਤਾ ਗਿਆ ਸੀ ਵੀ ਲੋਕ ਇੱਥੇ ਆ ਕੇ ਬੈਠ ਸਕਣ, ਪਰ ਅੱਜ ਜਿਹੜੇ ਹਾਲਾਤ ਨੇ ਇੰਨੇ ਖਰਾਬ ਹੋ ਚੁੱਕੇ ਨੇ। ਕੀ ਤੁਹਾਨੂੰ ਲੱਗਦਾ ਵਾ ਵੀ ਜਿਹੜਾ ਸਰਕਾਰ ਦੇ ਦੁਆਰਾ ਕਰੋੜਾਂ ਰੁਪਏ ਇਕੱਠੇ ਖਰਚ ਕੀਤਾ ਗਿਆ ਪਾਰਕ ਤੇ, ਉਹ ਸਹੀ ਜਗ੍ਹਾ ਤੇ ਲੱਗਿਆ ਗਾ, ਜਾਂ ਇੱਥੇ ਲੋਕਾਂ ਦੇ ਬੈਠਣ ਲਈ ਪਾਰਕ ਬਣੀ ਹੋਈ ਹੈ, ਇਹਦੇ ਹਾਲਾਤ ਹੈਗੇ ਨੇ ਵੀ ਇੱਥੇ ਲੋਕ ਆ ਕੇ ਬੈਠ ਸਕਣ? ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਵੀ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈਗਾ, ਵੀ ਜੇਕਰ ਇਹ ਪੈਸਾ ਜਿਹੜਾ ਕਰੋੜਾਂ ਰੁਪਏ ਪਾਰਕ ਤੇ ਲਾ ਦਿੱਤਾ ਗਿਆ ਹੈਗਾ, ਕਿ ਇੱਥੇ ਅੱਜ ਕੋਈ ਵੀ ਬੈਠ ਨਹੀਂ ਸਕਦਾ, ਲੋਕ ਡਰਦੇ ਨੇ ਇੱਥੇ ਆਉਣ ਤੋਂ, ਕੀ ਇਹ ਪੈਸਾ ਹੋਰ ਜਗ੍ਹਾ ਤੇ ਲੱਗਦਾ ਤਾਂ ਸਹੀ ਨਹੀਂ ਸੀਗਾ? ਤੁਸੀਂ ਦੇਖਦੇ Pro News Punjab, ਮੈਂ ਰਣਦੀਪ ਕੌਰ, ਲੁਧਿਆਣਾ।